ਇੱਕ ਵਾਰ ਸੱਚਖੰਡ ਵਾਸੀ ਪੰਥ ਰਤਨ ਸ਼੍ਰੀਮਾਨ ਸੰਤ ਬਾਬਾ ਸੁੰਦਰ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਖਾਂ ਦੇ ਪਾਸ ਕੁਝ ਵਿਦਿਆਰਥੀਆਂ ਨੇ ਬੇਨਤੀ ਕੀਤੀ। ਕਹਿਣ ਲੱਗੇ, ਸੱਚੇ ਪਾਤਸ਼ਾਹ ਮਹਾਂਪੁਰਖੋ, ਗੁਰਬਾਣੀ ਵਿੱਚ ਨਾਮ ਦੀਆਂ ਕਈ ਅਵਸਥਾ ਲਿਖੀਆਂ ਮਿਲਦੀਆਂ ਨੇ। ਪਹਿਲਾਂ ਤੇ ਰਸਨਾ ਤੋਂ ਨਾਮ ਜਪਣਾ, ਫਿਰ ਮੱਧਮਾ ਬਾਣੀ ਦੁਆਰਾ ਨਾਮ ਦਾ ਜਾਪ ਕਰਨਾ, ਫਿਰ ਪਸੰਤੀ ਬਾਣੀ ਦੁਆਰਾ ਵਾਹਿਗੁਰੂ ਦਾ ਸਿਮਰਨ ਕਰਨਾ, ਫਿਰ ਪਰਾ ਬਾਣੀ ਦੁਆਰਾ ਅਜਪਾ ਜਾਪ ਜਪਣ ਦੀ ਵੀ ਗੱਲ ਆਉਂਦੀ ਹੈ। ਪਰ ਇਸ ਤੋਂ ਜਿਹੜੀ ਅਗਲੀ ਅਵਸਥਾ ਗੁਰਬਾਣੀ ਵਿੱਚ ਲਿਖੀ ਹੈ, ਗੁਰਮੁਖ ਰੋਮ ਰੋਮ ਹਰ ਧਿਆਵੈ, ਉਹਦੇ ਬਾਰੇ ਵੀ ਅਸਾਂ ਗੁਰਬਾਣੀ ਵਿੱਚ ਪੜ੍ਹਿਆ ਹੈ। ਫਿਰ ਇਸ ਤੋਂ ਅੱਗੇ ਚੱਲ ਕੇ ਇਹ ਗੱਲ ਆ ਜਾਂਦੀ ਹੈ, ਜੋ ਬੋਲਤ ਹੈ ਮਿਰਗ ਮੀਨ ਪੰਖੇਰੂ ਸੋ ਬਿਨ ਹਰ ਜਾਪਤ ਹੈ ਨਹੀਂ ਹੋਰ। ਪਸ਼ੂ ਪੰਛੀ ਵੀ ਰੱਬ ਦਾ ਨਾਮ ਜਪਦੇ ਨੇ। ਕੀ ਇਹ ਸੱਚ ਹੈ ਕਿ ਧਰਤੀ ਵੀ ਨਾਮ ਜਪ ਸਕਦੀ ਹੈ? ਇੱਕ ਸਾਡੇ ਮਨ ਵਿੱਚ ਹੋਰ ਸਵਾਲ ਪੈਦਾ ਹੁੰਦਾ ਹੈ ਵੀ ਚਲੋ ਜਿਹੜੀਆਂ ਜਾਨਦਾਰ ਚੀਜ਼ਾਂ ਨੇ, ਬੋਲਦੀਆਂ ਨੇ, ਉਹਨਾਂ ਬਾਰੇ ਤੇ ਮੰਨਿਆ ਵੀ ਚਲੋ ਉਹ ਵਾਹਿਗੁਰੂ ਦਾ ਨਾਮ ਜਪਦੀਆਂ ਹੋਣਗੀਆਂ, ਤੇ ਹੁਣ ਧਰਤੀ ਤੇ ਜੜ ਹੈ, ਪਾਣੀ ਵੀ ਜੜ ਹੈ, ਹਵਾ ਵੀ ਜੜ ਹੈ, ਇਹ ਕਿਵੇਂ ਵਾਹਿਗੁਰੂ ਦਾ ਨਾਮ ਜਪਦੇ ਹੋਣਗੇ? ਪਰ ਵੀ ਸਤਿਗੁਰੂ ਦੀ ਬਾਣੀ ਤਾਂ ਇਹ ਗੱਲ ਕਹਿੰਦੀ ਆ ਵੀ ਸਾਰੇ ਵਾਹਿਗੁਰੂ ਦਾ ਸਿਮਰਨ ਕਰਦੇ ਨੇ। ਸਿਮਰੈ ਧਰਤੀ ਅਰ ਆਕਾਸ਼ਾ, ਸਿਮਰੈ ਚੰਦ ਸੂਰਜ ਪ੍ਰਕਾਸ਼ਾ। ਧਰਤੀ ਵੀ, ਆਕਾਸ਼ ਵੀ, ਚੰਦਰਮਾ ਵੀ, ਸੂਰਜ ਵੀ ਸਾਰੇ ਸਿਮਰਨ ਕਰਦੇ ਨੇ। ਕੋਈ ਇਸ ਗੱਲ ਦਾ ਮਾਣ ਨਾ ਕਰ ਲਵੇ ਮੈਂ ਬਹੁਤਾ ਨਾਮ ਜਪਦਾ। ਇਸ ਲਈ ਸਤਿਗੁਰੂ ਮਹਾਰਾਜ ਨੇ ਬਾਣੀ ਵਿੱਚ ਬਹੁਤ ਕੁਝ ਸਾਡਾ ਹੰਕਾਰ ਤੋੜਨ ਵਾਸਤੇ ਲਿਖਿਆ ਹੋਇਆ ਹੈ। ਹੁਣ ਉਹਨਾਂ ਸਿੰਘਾਂ ਨੇ, ਵਿਦਿਆਰਥੀਆਂ ਨੇ ਮਹਾਂਪੁਰਖਾਂ ਨੂੰ ਆਖਿਆ, ਮਹਾਰਾਜ ਕਿਰਪਾ ਕਰੋ ਕੋਈ ਸਾਨੂੰ ਵੀ ਨਾਮ ਦੀ ਅਵਸਥਾ ਦਿਖਾਓ, ਸਾਡੇ ਮਨ ਨੂੰ ਵੀ ਤਸੱਲੀ ਹੋਵੇ। ਜੋ ਕੁਝ ਸਤਿਗੁਰੂ ਨੇ ਬਾਣੀ ਵਿੱਚ ਲਿਖਿਆ ਉਹ ਸੱਚ ਹੈ। ਮਹਾਂਪੁਰਖ ਪਹਿਲਾਂ ਤਾਂ ਚੁੱਪ ਰਹੇ, ਫਿਰ ਉਹਨਾਂ ਦੀ ਬਹੁਤੀ ਜਿਗਿਆਸਾ ਤੱਕ ਕੇ ਮਹਾਂਪੁਰਖਾਂ ਨੇ ਬਚਨ ਕੀਤਾ। ਕਹਿਣ ਲੱਗੇ, ਭਾਈ ਜਿਨ੍ਹਾਂ ਨੇ ਕੋਈ ਨਾਮ ਦਾ ਅਭਿਆਸ ਕਰਨਾ ਹੈ ਉਹ ਸਣੇ ਕੇਸੀ ਇਸ਼ਨਾਨ ਕਰਕੇ ਸਾਫ਼ ਸੁਥਰੇ ਬਸਤਰ ਪਹਿਨ ਕੇ ਅਕਾਲ ਕੁਟੀਆ ਆ ਜਾਓ। ਭਿੰਡਰਾਂ ਇੱਕ ਬਿਲਡਿੰਗ ਬਣੀ ਹੋਈ, ਉਸ ਦਾ ਨਾਮ ਅਕਾਲ ਕੁਟੀਆ ਹੈ। ਉੱਥੇ ਗੁਰੂ ਮਹਾਰਾਜ ਦਾ ਪ੍ਰਕਾਸ਼ ਹੁੰਦਾ ਸੀ। ਪਿੱਛੇ ਇੱਕ ਛੋਟੀ ਜਿਹੀ ਕੋਠੜੀ ਸੀ, ਅੱਗੇ ਉਸ ਤੇ ਹਾਲ ਸੀ। ਉਹ ਛੋਟੀ ਕੋਠੜੀ ਦੇ ਵਿੱਚ ਗੁਰੂ ਮਹਾਰਾਜ ਦਾ ਪ੍ਰਕਾਸ਼ ਹੁੰਦਾ ਸੀ ਤੇ ਅੱਗੇ ਹਾਲ ਦੇ ਵਿੱਚ ਸੰਗਤਾਂ ਬੈਠ ਜਾਂਦੀਆਂ। ਮਹਾਂਪੁਰਖਾਂ ਨੇ ਉਹਨਾਂ ਸਿੰਘਾਂ ਨੂੰ ਉਸ ਅਕਾਲ ਕੁਟੀਆ ਅੰਦਰ ਬੁਲਾਇਆ ਤੇ ਪਹਿਰੇ ਤੇ ਬਾਹਰ ਸਿੰਘ ਖੜਾ ਦਿੱਤਾ ਵੀ ਹੋਰ ਕਿਸੇ ਨੂੰ ਅੰਦਰ ਨਾ ਆਉਣ ਦੇਵੀਂ।
ਮਹਾਂਪੁਰਖਾਂ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ ਤੇ ਸਿੰਘਾਂ ਨੂੰ ਕਹਿਣ ਲੱਗੇ ਵੀ ਸਾਰੇ ਬੈਠ ਕੇ ਸਿਮਰਨ ਕਰੋ। ਉਹਨਾਂ ਗੁਰਮੁਖਾਂ ਨੇ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਸ਼ੁਰੂ ਕਰ ਦਿੱਤਾ। ਹੌਲੀ ਹੌਲੀ ਐਸੀ ਸਤਿਗੁਰੂ ਦੀ ਕਿਰਪਾ ਹੋਈ, ਕਹਿੰਦੇ ਨੇ ਉਹੀ ਜਿਹੜਾ ਸਿਮਰਨ ਸੀ ਉਹਨਾਂ ਦੇ ਸੁਆਸਾਂ ਦੇ ਵਿੱਚ ਹੋਣ ਲੱਗ ਪਿਆ। ਨਿਰਯਤਨ ਹੀ ਉਹ ਸਿਮਰਨ ਸ਼ੁਰੂ ਹੋ ਗਿਆ। ਉਸ ਤੋਂ ਬਾਅਦ ਉਹਨਾਂ ਨੇ ਕੀ ਡਿੱਠਾ ਤੇ ਵੀ ਹੁਣ ਰੋਮ ਰੋਮ ਹੀ ਸਿਮਰਨ ਕਰਨ ਲੱਗ ਪਿਆ। ਗੁਰਮੁਖ ਰੋਮ ਰੋਮ ਹਰ ਧਿਆਵੈ, ਇਹ ਗੁਰਮੁਖਾਂ ਦੀ ਅਵਸਥਾ ਹੁੰਦੀ ਹੈ। ਤੇ ਫਿਰ ਉਸ ਤੋਂ ਅੱਗੇ, ਕਿਉਂਕਿ ਮਹਾਂਪੁਰਖਾਂ ਦੇ ਤਾਂ ਸਤਿਗੁਰੂ ਦੀ ਅਪਾਰ ਕਿਰਪਾ ਸੀ ਔਰ ਉਹ ਆਪ ਤੇ ਅੱਠੇ ਪਹਿਰ ਹੀ ਸਿਮਰਨ ਦੇ ਵਿੱਚ ਲੀਨ ਰਹਿੰਦੇ ਸਨ, ਬ੍ਰਹਮ ਗਿਆਨ ਦੀ ਅਵਸਥਾ ਵਿੱਚ ਸਥਿਤ ਰਹਿੰਦੇ ਸਨ। ਪਰ ਹੁਣ ਉਹਨਾਂ ਨੇ ਬੇਨਤੀ ਕਰ ਦਿੱਤੀ, ਹੁਣ ਉਹਨਾਂ ਨੂੰ ਵੀ ਮਹਾਂਪੁਰਖਾਂ ਨੇ ਉਹ ਸਾਰੀਆਂ ਅਵਸਥਾਵਾਂ ਪ੍ਰਗਟ ਕਰਕੇ ਦਿਖਾਈਆਂ। ਤੇ ਫਿਰ ਕੁਝ ਸਮੇਂ ਤੋਂ ਬਾਅਦ ਉਹਨਾਂ ਨੇ ਕੀ ਡਿੱਠਾ, ਜਿਸ ਅਕਾਲ ਕੁਟੀਆ ਬਿਲਡਿੰਗ ਦੇ ਵਿੱਚ ਬੈਠੇ ਹਨ ਔਰ ਉਹਦੇ ਚਾਰ ਚੁਫੇਰੇ ਦੀਵਾਰਾਂ ਵਿੱਚੋਂ ਵੀ, ਖਿੜਕੀਆਂ ਵਿੱਚੋਂ ਵੀ ਤੇ ਛੱਤ ਵਿੱਚੋਂ ਵੀ ਵਾਹਿਗੁਰੂ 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 ਦੀ ਆਵਾਜ਼ ਆ ਰਹੀ ਹੈ। ਇੰਨੇ ਮਸਤ ਹੋਏ, ਇੰਨੇ ਮੁਗਧ ਹੋ ਗਏ, ਉਹਨਾਂ ਨੂੰ ਸਭ ਕੁਝ ਦਾ ਚੇਤਾ ਭੁੱਲ ਗਿਆ। ਜਦੋਂ ਕੁਝ ਦੇਰ ਤੱਕ ਇਹ ਨਜ਼ਾਰਾ ਉਹਨਾਂ ਨੇ ਵੇਖਿਆ ਤੇ ਮਹਾਂਪੁਰਖਾਂ ਨੇ ਸਾਰਿਆਂ ਨੂੰ ਬਾਂਹ ਤੋਂ ਫੜ ਕੇ ਉਠਾਇਆ, ਕਹਿਣ ਲੱਗੇ, ਗੁਰਮੁਖੋ, ਹੁਣ ਹੋਰ ਵੀ ਤਾਂ ਡਿਊਟੀਆਂ ਕਰਨੀਆਂ ਨੇ ਤੇ ਬਸ ਹੁਣ ਇੰਨਾ ਹੀ ਬਹੁਤ ਹੈ। ਅਖੀਰ ਮਹਾਂਪੁਰਖਾਂ ਨੇ ਸਾਰੇ ਸਿੰਘਾਂ ਨੂੰ ਲਿਆ ਕੇ ਫਿਰ ਸਤਿਗੁਰੂ ਦੇ ਚਰਨਾਂ ਵਿੱਚ ਅਰਦਾਸ ਕੀਤੀ, ਮੱਥਾ ਟਿਕਾਇਆ ਤੇ ਕਹਿਣ ਲੱਗੇ, ਗੁਰਮੁਖੋ, ਹੁਣ ਤੁਸਾਂ ਤੇ ਇਸ ਅਵਸਥਾ ਨੂੰ ਕਿਸੇ ਹੱਦ ਤੱਕ ਮਹਿਸੂਸ ਕਰ ਹੀ ਲਿਆ ਹੈ, ਪਰ ਤੁਸੀਂ ਬਾਹਰ ਜਾ ਕੇ ਨਹੀਂ ਦੱਸਣਾ। ਇਹਦਾ ਕਾਰਨ ਇਹ ਹੈ, ਜਿੰਨੀ ਇਹ ਨਾਮ ਦੀ ਕਮਾਈ ਗੁਪਤ ਕੀਤੀ ਜਾਂਦੀ ਹੈ ਤੇ ਓਨਾ ਹੀ ਰਸ, ਓਨਾ ਹੀ ਟਿਕਾਅ, ਓਨਾ ਹੀ ਆਨੰਦ ਵਧੇਰੇ ਆਉਂਦਾ ਹੈ। ਜਦੋਂ ਕੋਈ ਆਦਮੀ ਆਪਣੀ ਕਮਾਈ ਬਾਰੇ ਬਾਹਰ ਦੱਸਣ ਲੱਗ ਜਾਂਦਾ ਹੈ ਤੇ ਫਿਰ ਲੋਕ ਵੀ ਈਰਖਾ ਕਰਨ ਲੱਗ ਪੈਂਦੇ ਨੇ ਜਾਂ ਕੁਛ ਉਹ ਵੀ ਲੈਣ ਦਾ ਯਤਨ ਕਰਨ ਲੱਗ ਪੈਂਦੇ ਨੇ, ਤੇ ਇਸ ਲਈ।